ਗੱਡੀ ਕਹਿੰਦੇ ਆ ਜੀ ਜਿਵੇਂ ਇੱਕ ਸੌ ਸੱਠ ਤੇ ਗੱਡੀ ਸੀਗੀ ਜੀ।
ਇਹ ਜਾਂ ਕਿਵੇਂ ਮੰਡੀਰ ਹੁੰਦੀ, ਮੰਡੀਰ ਵਾਲੀ ਗੱਲ ਹੀ ਬਣੀ ਸੀ।
ਇਹ ਮੰਨ ਕੇ ਜਾਂ ਤਿੰਨ ਤਾਂ ਜੀ ਡੈੱਡ ਬੋਡੀਆਂ ਹੋਊਗੀਆਂ, ਤਿੰਨ ਤੇ ਚਾਰ ਮੰਨ ਕੇ ਜਾਗਦੇ। ਜੇ ਮੈਂ ਨਾ ਕਹਿੰਦੇ ਦੋ ਮਿੰਟ ਹੋਰ ਨਾ ਕੋਈ ਖੜਦਾ ਤੇ ਵੱਜਦੇ ਉਹ ਵੀ ਨਹੀਂ ਸੀ ਚਾਰੇ, ਵੱਜਦੇ ਨਹੀਂ ਸੀ। ਕਿਉਂ ਦੋ ਜਣਿਆਂ ਦੇ ਤਾਂ ਇੱਥੇ ਤੱਕ ਨਹੀਂ ਲੱਗੀਆਂ ਸੀਗੀਆਂ ਆ ਕੇ।
ਬਸ ਵੀ ਕੁਝ ਨਹੀਂ ਬਚਿਆ ਸਾਡੇ ਕੋਲੇ, ਡੈੱਡ ਬੋਡੀਆਂ ਪਈਆਂ ਸੀ ਇੱਥੇ ਦੋ ਚਾਰ ਜਦੋਂ ਆਏ ਆ। ਬੱਚਾ ਵੀ ਸੀ, ਬੱਚੇ ਦੀ ਵੀ ਡੈਥ ਹੋ ਗਈ ਜੀ।
ਇਹ ਜਦੋਂ ਪੱਟ ਕੇ ਰਾੜਾਂ ਨਾਲ ਕੱਢੇ ਵੇ।
ਵੀ ਕੁੜੀ ਦੇ ਹੁਣ ਆਨੰਦ ਸੀਗੇ ਨਾ ਅੱਜ ਪੈਲਸ 'ਚ, ਉੱਥੇ ਚੱਲੇ ਸੀਗੇ ਵੀ ਹੁਣ ਚਾਰ ਜੀ ਜਾਵੜੇ ਤੇ ਹੁਣ ਵੇਲੇ ਗਏ ਤਾਂ ਖੁਸ਼ੀ ਤੇ ਤੇ ਰਹਿ ਗਈ ਗਵੀਂ। ਤੇ ਬੱਚੇ ਦੀ ਤਾਂ ਉਮਰ ਹੀ ਕੁਛ ਨਹੀਂ ਮੈਨੂੰ ਪਤਾ ਹੋਊਗੀ, ਦਸ ਨੌ ਸਾਲਾਂ ਕੁ ਦਾ ਹੋਊਗਾ ਬੱਚਾ।
ਬੱਚਾ ਸੀ ਨੌ ਸਾਲ।
ਹਾਂ, ਇੱਥੇ ਵੇ ਸਿਰ ਤੇ ਮੋਰਾ ਨਿਕਲਿਆ ਸੀ ਉਹਦੇ।
ਤੇ ਹੰਬਲੇ ਪੈਣ ਦੀ ਗੱਡੀ ਜਾਵੜੀ ਤੇਜ਼ ਬਾਹਲੀ ਸੀ ਤੇ ਅਸੀਂ ਉਹ ਤੇ ਪਿੱਛੇ ਸੀ, ਜੇ ਅਸੀਂ ਬਰਾਬਰ ਹੁੰਦੇ ਸਾਨੂੰ ਵੀ ਮਾਰ ਦਿੰਦੇ।
ਅਸੀਂ ਇਸ ਵਕਤ ਬਠਿੰਡਾ ਅੰਮ੍ਰਿਤਸਰ ਰੋਡ ਤੇ ਮੌਜੂਦ ਹਾਂ। ਪਿੰਡ ਚੰਦਭਾਨ ਦੇ ਕੋਲੇ ਭਿਆਨਕ ਹਾਦਸਾ ਵਾਪਰਿਆ। ਤਸਵੀਰਾਂ ਦਿਖਾ ਦਿੰਦੇ ਹਾਂ ਕਿ ਜਿਹੜੀ ਗੱਡੀ ਹੈ ਉਹ ਰੁੜ ਕੇ ਵਾਹਣ ਦੇ ਵਿੱਚ ਚਲੀ ਗਈ ਹੈ। ਪੂਰੀ ਘਟਨਾ ਕੀ ਵਾਪਰੀ ਉਹ ਇੱਥੋਂ ਜਾਣਦੇ ਹਾਂ। ਬਾਈ ਜੀ, ਕੀ ਘਟਨਾ ਵਾਪਰੀ ਹੈ, ਮਤਲਬ ਕਿੱਥੋਂ ਦੇ ਸੀਗੇ, ਕੌਣ ਸੀ ਤੇ ਕੀ ਹੋਇਆ ਜੀ?
ਇਹ ਆਪਣੇ ਪਿੰਡੋਂ ਸੀਗੇ ਜੀ, ਚੰਦਭਾਨ ਤੋਂ।
ਚੰਦਭਾਨ ਪਿੰਡੋਂ
ਇੱਥੇ। ਹਾਂ, ਤੇ ਉਹ ਜਿਹੜੀ ਗੁੱਡੀ ਦਾ ਵਿਆਹ ਸੀ ਉਹ ਵੀ ਚੰਦਭਾਨੋਂ ਸੀ। ਕਹਿੰਦੇ ਵੀ ਉਹ ਘਰ ਵਾਲੇ ਕਹਿੰਦੇ ਵੀ ਬਰਾੜ ਪੈਲਸ 'ਚ ਚੱਲੇ ਸੀਗੇ ਇਹ।
ਠੀਕ ਹੈ।
ਵਿਆਹ ਤੇ।
ਠੀਕ ਹੈ।
ਵੀ ਕੁੜੀ ਦੇ ਹੁਣ ਆਨੰਦ ਸੀਗੇ ਨਾ ਅੱਜ ਪੈਲਸ 'ਚ, ਉੱਥੇ ਚੱਲੇ ਸੀਗੇ। ਤੇ ਅਸੀਂ ਤਾਂ ਇੱਥੇ ਆਵੇ ਆਪਣੇ ਘਰ ਇੱਥੇ ਸੀ ਤੇ ਉਹ ਦੋ ਜਣੇ ਗਊਸ਼ਾਲਾ ਦੇ ਬੂਹਰੇ ਬੈਠੇ ਸੀਗੇ। ਉਹ ਵੈਸੇ ਵੇਂਦੇ ਵੇਂਦੇ ਗੱਡੀ ਉਦੋਂ ਮੁੰਡੇ ਤੋਂ ਜਾਮ ਆਪ ਤੋਂ ਜਾਮ ਹੋ ਗਈ ਗੱਡੀ।
ਗੱਡੀ ਤੇ ਰਫ਼ਤਾਰ ਕਿੰਨੀ ਕੁ ਸੀ ਗੱਡੀ ਦੀ?
ਕਾਫੀ, ਹੁਣ ਕੀ ਕਹਿ ਸਕਦੇ ਵੀ ਹੁਣ ਤੂੰ ਗੱਡੀ ਦੇ ਹਿਸਾਬ ਨਾਲ ਕਿਹਦਾ ਹੋਊਗੀ।
ਮਤਲਬ ਕਿਸੇ ਦੇ ਨਾਲ ਨਹੀਂ ਵੱਜੀ ਹੈ, ਸਿੱਧੀ ਠੀਕ ਹੈ, ਆਪ ਹੀ ਹੋਈ ਹੈ।
ਹਾਂ, ਆਪ ਤੋਂ, ਹਾਂ ਉਹ ਤੋਂ ਆਪ ਤੋਂ ਹੋਈ ਹੈ ਗੱਡੀ। ਆਪ ਹੋਈ ਹੈ ਗੱਡੀ।
ਕਿੰਨੇ ਜਾਣੇ ਸੀ ਗੱਡੀ ਦੇ ਵਿੱਚ ਬਈ?
ਇਹ ਮੰਨ ਕੇ ਜਾਂ ਤਿੰਨ ਤਾਂ ਜੀ ਡੈੱਡ ਬੋਡੀਆਂ ਹੋਊਗੀਆਂ, ਤਿੰਨ ਤੇ ਚਾਰ ਮੰਨ ਕੇ ਜਾਗ ਗਏ।
ਚਾਰ ਜ਼ਖਮੀ ਹੈ, ਤਿੰਨ ਡੈੱਡ ਹੋ ਗਏ।
ਤਿੰਨ ਡੈੱਡ ਹੋ ਗਏ ਜੀ।
ਆ ਗੱਡੀ ਸੱਤ ਜਾਣੇ ਸੀਗੇ?
ਸੱਤ ਜਣੇ ਸੀਗੇ ਜੀ।
ਠੀਕ ਹੈ।
ਤੇ ਮੰਨ ਕੇ ਵੀ ਜਿਹੜੀਆਂ ਡੈੱਡ ਬੋਡੀਆਂ ਸੀ ਉਹ ਔਰਲੇ ਪਾਸੇ ਸੀਗੀਆਂ।
ਅੱਛਾ।
ਤੇ ਜਿਹੜੇ ਜ- ਜ਼ਖਮੀ ਸੀਗੇ ਉਹ ਪਰਲੇ ਪਾਸੇ। ਉਹ ਡਰਾਈਵਰ ਵੀ ਵੈਸੇ ਔਰਲੇ ਪਾਸੇ ਨਿਕਲਿਆ ਆਇਆ ਸੀਗਾ ਉੱਤੋਂ ਦੀ।
ਹਾਂ।
ਤੇ ਵੈਸੇ ਜਿਹੜੇ ਹੁਣ ਵਿਚਾਰੇ ਰਾਹ ਜਾਂਦੇ ਆ ਰਾ- ਯਾਤਰੀ, ਉਹ ਖੜ ਗਏ। ਉਹਨਾਂ ਨੇ ਗ- ਟਰੱਕ ਵਾਲੇ ਤੋਂ ਰਾੜ ਫੜੀ, ਫਿਰ ਅਸੀਂ ਆਹ ਬਾਰੀ ਉਹ ਭੰਨੀ ਔਰਲੀ, ਉਹ ਕੱਢ ਕੇ ਭੰਨ ਕੇ ਉਹਨੂੰ ਤੋੜ ਕੇ ਵੈਸੇ ਕੱਢੇ ਉਹਨਾਂ ਨੂੰ, ਉਹਨਾਂ ਦੀ ਜਾਨ ਬਚਾਈ। ਜੇ ਮੈਂ ਨਾ ਕਹਿੰਦੇ ਦੋ ਮਿੰਟ ਹੋਰ ਨਾ ਕੋਈ ਖੜਦਾ ਤੇ ਵੱਜਦੇ ਉਹ ਵੀ ਨਹੀਂ ਸੀ ਚਾਰੇ।
ਉਹ ਵੀ ਨਹੀਂ ਵੱਜਦੇ।
ਵੱਜਦੇ ਨਹੀਂ ਸੀ। ਕਿਉਂ ਦੋ ਜਣਿਆਂ ਦੇ ਤਾਂ ਇੱਥੇ ਤੱਕ ਨਹੀਂ ਲੱਗੀਆਂ ਸੀਗੀਆਂ ਆ ਕੇ।
ਹਾਂ।
ਹੈ।
ਮੌਤ ਕਿੰਨਾ ਕਿੰਨਾ ਦੀ ਹੋਈ ਆ?
ਇਹ ਇੱਕ ਤਾਂ ਜੀ ਮੁੰਡਾ ਗਾ ਆਪਣੇ ਵੈਸੇ ਉਹ ਮੇਰੇ ਚਾਚਿਆਂ ਦੇ ਥਾਂ ਲੱਗਦਾ ਗਾ ਆਪਣੇ ਘਰਾਂ ਚੋਂ, ਤੇ ਇੱਕ ਉਹ ਜਿਹੜਾ ਬੱਚਾ ਸੀਗਾ, ਇੱਕ ਉਹਦੀ ਵੱਡੀ ਮੰਮਾ ਸੀਗੀ।
ਠੀਕ ਹੈ।
ਤੇ ਇੱਕ ਉਹ ਮੁੰਡੇ ਦੀ ਭੈਣ ਸੀਗੀ ਦੀਦੀ ਉਹ ਤੋਂ ਵੱਡੀ, ਤੇ ਇੱਕ ਬਾਹਰੋਂ ਸੀਗੀ ਰਿਸ਼ਤੇ, ਉਹਦਾ ਨਹੀਂ ਆਪਾਂ ਨੂੰ ਪਤਾ ਵੀ ਕੌਣ ਸੀਗੀ। ਹਾਂ।
ਮੌਤ ਕਿੰਨਾ ਕਿੰਨਾ ਦੀ ਹੋਈ ਉਹਦੇ ਵਿੱਚੋਂ?
ਉਹਨਾਂ 'ਚ ਦ- ਇੱਕ ਤਾਂ ਭਾਈ ਦੀ ਹੋ ਗਈ ਤੇ ਇੱਕ ਉਹਦੀ ਵੱਡੀ ਮੰਮਾ ਦੀ ਹੋ ਗਈ, ਤੇ ਜਿਹੜੀ ਉਹ ਮੁੰਡਾ ਜਿਹੜਾ ਮੁੰਡਾ ਵੱਡਾ ਜ਼ਖਮੀ ਸੀਗਾ, ਡੈਥ ਹੋਈ ਆ, ਉਹਦੀ ਭੈਣ ਸੀ, ਉਹਦੇ ਢੂਈ 'ਚ ਮਾਸ ਮੂਸ ਪਾਟ ਗਿਆ ਹੋਊਗਾ।
ਅੱਛਾ।
ਹਾਂ, ਉਹ ਚਾਰ ਜਣੇ ਤਾਂ ਵੈਸੇ।
ਕਾਫੀ ਭਿਆਨਕ ਹੈ, ਜਿਵੇਂ ਗੱਡੀ ਦੀ ਆਪਾਂ ਦੇਖ ਸਕਦੇ ਹਾਂ, ਗੱਡੀ ਤਾਂ ਬਿਲਕੁਲ ਹੀ ਖਤਮ ਹੋ
ਬਿਲਕੁਲ ਖਾਤਮਾ ਜੀ, ਬਿਲਕੁਲ ਖਾਤਮਾ। ਬਹੁਤ ਮਾੜੀ ਗੱਲ ਹੋਈ ਹੈ, ਜਿਵੇਂ ਵਿਆਹ ਤਿਉਹਾਰ ਤੇ ਚੱਲੇ ਸੀਗੇ ਵੀ ਹੁਣ ਚਾਰ ਜੀ ਜਾਵੜੇ ਤੇ ਹੁਣ ਵੇਲੇ ਗਏ ਤਾਂ ਖੁਸ਼ੀ ਤੇ ਤੇ ਰਹਿ ਗਈ ਗਵੀਂ।
ਹੈਂ, ਮਾੜੀ ਗੱਲ ਹੋਈ। ਤੇ ਬੱਚੇ ਦੀ ਤਾਂ ਉਮਰ ਹੀ ਕੁਛ ਨਹੀਂ, ਮੈਨੂੰ ਪਤਾ ਹੋਊਗੀ ਦਸ ਨੌ ਸਾਲਾਂ ਕੁ ਦਾ ਹੋਊਗਾ ਬੱਚਾ।
ਬੱਚਾ ਸੀ ਨੌ ਸਾਲ ਦਾ।
ਹਾਂ, ਇੱਥੇ ਵੇ ਸਿਰ 'ਚ ਮੋਰਾ ਨਿਕਲਿਆ ਸੀ ਉਹਦੇ, ਅਸੀਂ ਆਪ ਆਇਆ ਚੱਕ ਕੇ ਆਏ।
ਅੱਛਾ ਹਾਂਜੀ,
ਹਾਂ
ਉਹ ਚਪੈਦੇ ਨਾਲ ਵੱਜਿਆ ਜੀ ਉਹਦਾ ਸਿਰ।
ਉਸ ਫਾਇਦੇ ਨਾਲ ਵੱਜਣਾ, ਨਿਸ਼ਾਨ ਵੀ ਲੱਗੇ ਹੋਏ ਇਸ ਫਾਇਦੇ ਦੇ।
ਹਾਂ ਹਾਂ ਹਾਂ, ਉਹ ਚਪੈਦੇ ਨਾਲ ਵੱਜਿਆ,
ਗੱਡੀ ਉਹ ਤਾਂ ਵੱਜੀ, ਉਹ ਤਾਂ ਤੋਂ
ਹਾਂਜੀ ਬਾਈ।
ਹਾਂ, ਵੱਡੀ ਗੱਡੀ ਉਹ ਵੀ ਨਿਸ਼ਾਨ ਹੋਵੇ, ਗੱਡੀ
ਵੱਜੀ ਹੈ ਗੱਡੀ ਉਹ।
ਅੱਛਾ
ਵੱਜ ਕੇ ਥੱਲੇ ਨਿਕਲੀ।
ਉਹ ਤਾਂ ਐ ਗੱਡੀ ਐ ਇੱਧਰ ਨੂੰ ਜਾਂਦੀ ਸੀਗੀ, ਐ ਘੁੰਮ ਕੇ ਤੇ ਐ ਘੁੰਮੀ ਆ।
ਬਹੁਤ ਮਾੜੀ
ਅੱਛਾ,
ਸਿਰ ਤਾਂ ਉਹਦਾ ਐਂ ਹੋ ਗਿਆ ਜੀ।
ਗੱਲ।
ਗੱਡੀ ਚੱਲੀ ਇੱਧਰ ਨੂੰ ਜੈਤੋ ਵੱਲ ਨੂੰ?
ਹਾਂ,
ਹਾਂਜੀ, ਜੈਤੋ ਵੱਲ ਚਲੀ।
ਠੀਕ ਹੈ।
ਉਹ ਉਧਰ ਸਾਈਡ ਤੋਂ ਉਹ ਉੱਥੋਂ ਆਈ ਹੈ, ਮੋ ਰੁੜ ਕੇ ਆਏ ਨੂੰ।
ਅੱਛਾ ਜੀ,
ਹਾਂ, ਉੱਥੋਂ ਆ ਕੇ ਤੇ ਆਹ ਜਦੋਂ ਢਲਾਂ ਚ ਵੱਜੀ, ਸਿੱਧੀ ਛਪੈਦੇ ਚ ਵੱਜੀ।
ਇਹ ਤੁਸੀਂ ਦੇਖਿਆ ਜਦੋਂ ਹੋਇਆ ਐਕਸੀਡੈਂਟ?
ਉਹ ਉੱਥੇ ਆਉਂਦਾ ਸੀ ਮੈਂ ਸੀ,
ਨਹੀਂ, ਅਸੀਂ ਅਸੀਂ ਹੋ ਉੱਥੇ ਬੜੇ ਜਮਾਂ ਸਾਹਮਣੇ ਹੋ ਹੋ ਸਾਹਮਣੇ
ਅੱਛਾ,
ਇਹ ਉੱਥੇ ਬੈਠੇ ਸੀ, ਅਜ਼ਮਾਇਨ ਜੈਤੋ ਤੋਂ ਆਉਂਦਾ ਸੀ, ਮੇਰੇ ਘਰ ਵਾਲੀ
ਕੁਰਸੀਆਂ ਤੇ। ਹਾਂ,
ਅੱਛਾ, ਇਹਨੇ ਵੀ ਅੱਗੇ ਗਿਆ ਸੀ, ਕੀ ਚੱਕਰ ਸੀਗਾ ਇਹ?
ਸੀ ਨਾਲ ਉਹ ਉੱਥੋਂ। ਇਹ ਉਹੀ ਬਾਬਾ ਇਹਨਾਂ ਤੋਂ ਹੰਬਲੇ ਪਿਆ ਦੀ ਗੱਡੀ ਜਾਵੜੀ, ਤੇਜ਼ ਬਾਹਲੀ ਸੀ, ਤੇ
ਕਿਆ ਬਸ ਐ ਮੰਨ ਲਓ। ਹਾਂ,
ਅੱਛਾ, ਤੇਜ਼ ਵਾਲੀ ਸੀਗੀ।
ਤੇਜ਼ ਬਾਹਲੀ ਸੀ।
ਹੂੰ
ਗੱਡੀ ਉਹ ਤੋਂ ਕੰਟਰੋਲ ਨਹੀਂ ਹੋਈ ਜੀ,
ਹਾਂ,
ਹੂੰ
ਗੱਡੀ ਕੰਟਰੋਲ ਨਹੀਂ ਹੋਈ ਤੇ ਬਸ ਜਦੋਂ ਮਾ- ਪਰਮਾਤਮਾ ਨੇ ਕੋਈ ਮਾੜਾ ਟਾਈਮ ਲਿਆਉਣਾ ਹੋਵੇ, ਨਹੀਂ ਟੱਪਦਾ ਵੇਲਾ ਜੀ ਉਹ, ਹੈਨਾ। ਤੇ ਗੱਡੀ ਤੇਜ਼ ਸੀ,
ਇਹਦੇ ਤਾਂ ਕੁਦਰਤੀ ਅਸੀਂ ਉਹ ਉੱਥੇ ਪਿੱਛੇ ਸੀ, ਜੇ ਅਸੀਂ ਬਰਾਬਰ ਹੁੰਦੇ ਸਾਨੂੰ ਵੀ ਮਾਰ ਦਿੰਦੇ ਜੀ।
ਇਹ ਵੀ ਗਈ ਸੀ ਬਿਲਕੁਲ, ਕਿਉਂਕਿ ਰਫ਼ਤਾਰ ਜ਼ਿਆਦਾ ਸੀ ਗੱਡੀ ਦਾ, ਮਤਲਬ ਤਾਂ ਹੀ ਰਿਹਾ ਨਹੀਂ ਕੁਝ, ਇੰਨੀ ਤੇਜ਼ ਸੀ।
ਹਾਂ, ਮੋਟਰਸਾਈਕਲ ਤੇ ਸੀ। ਹਾਂ, ਸਪੀਡ ਬਹੁਤ ਜ਼ਿਆਦਾ ਸੀ।
ਰਿਹਾ ਨਹੀਂ। ਹਾਂ ਜੀ, ਹਾਂ ਜੀ, ਹਾਂ, ਬਹੁਤ।
ਹੂੰ
ਵੀ ਜੇ ਕਿਵੇਂ ਮੰਡੀਰ ਹੁੰਦੀ, ਮੰਡੀਰ ਵਾਲੀ ਗੱਲ ਹੀ ਬਣੀ ਸੀ, ਜਿਵੇਂ ਮੰਡੀਰ ਦਵਾਲੇ ਲੈਂਦੀ ਹੈ, ਇਸ ਤਰ੍ਹਾਂ ਹੀ ਦਵੱਲੀ ਸੀ।
ਹੂੰ ਕਿਉਂਕਿ ਪਿੰਡ ਚੰਦ ਭਾਂਤਾ ਨਾਲ ਹੀ ਪਿੰਡ ਆ, ਹਾਲੇ ਤਾਂ ਇੱਥੋਂ ਇੱਥੋਂ ਨਿਕਲੇ ਸੀਗੇ।
ਹਾਂਜੀ, ਆਹ ਦੋ ਕਿਲੋਮੀਟਰ ਦੋ ਕਿਲੋਮੀਟਰ ਹੀ ਸੀ,
ਹਾਂ, ਇੱਥੇ ਨਿਕਲਿਆ ਜੀ। ਹਾਂ,
ਹੂੰ
ਦੋ ਕਿਲੋਮੀਟਰ ਇੱਥੋਂ।
ਪਿੰਡੋਂ ਹੀ ਨਿਕਲੇ ਸੀ ਹਾਲੇ,
ਪਿੰਡੋਂ ਹੀ ਨਿਕਲਿਆ ਜੀ, ਪਿੰਡੋਂ
ਹਾਂ ਹਾਂਜੀ, ਪਿੰਡੋਂ ਹੀ
ਇੰਨੀ
ਪਿੰਡੋਂ ਪਿੰਡੋਂ।
ਨਿਕਲੇ ਸੀ, ਬਹੁਤ ਤੇਜ਼ ਸੀ।
ਤੇਜ਼ ਹੋ ਗਈ ਸੀ ਗੱਡੀ ਮਤਲਬ। ਹੂੰ ਬਿਲਕੁਲ। ਤਾਂ ਤੁਹਾਨੂੰ ਗੱਡੀ ਦੀਆਂ ਤਸਵੀਰਾਂ ਦਿਖਾ ਦਿੰਨੇ ਆ ਕਿ ਜਿਹੜੀ ਗੱਡੀ ਹੈ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਇਹ ਹੋਂਡਾ ਸਿਟੀ, ਹੋਂਡਾ ਸਿਟੀ ਹੈ ਨਾ, ਹੋਂਡਾ ਸਿਟੀ ਗੱਡੀ ਹੈ। ਤਾਂ ਬਿਲਕੁਲ ਬਾਈ ਸੀਗਾ ਕੋਈ ਇੱਥੇ ਤੁਹਾਡੇ ਜਦੋਂ ਹੋਇਆ ਐਕਸੀਡੈਂਟ?
ਨਹੀਂ, ਹੈਗੇ ਤਾਂ ਹੈ ਨਹੀਂ ਸੀ, ਬਾਅਦ ਚੋਂ ਆਏ ਆ, ਬਾਅਦ ਚੋਂ ਆਏ ਆ।
ਬਾਅਦ ਚੋਂ ਆਏ ਹੋ? ਮਤਲਬ ਕੀ ਹਾਲਾਤ ਸੀ ਉਹਨਾਂ ਦੇ ਜਿਹੜੇ ਜਿਹੜੇ ਵਿੱਚ ਸੀ ਇਹਨਾਂ ਦੇ?
ਇਹ ਸਾਡੇ ਕੋਲ ਪ੍ਰੂਫ ਪਏ ਆ, ਇਹਨਾਂ 'ਚ ਵੀਡੀਓ ਪਈਆਂ ਸਾਰੀਆਂ।
ਜੀ।
ਬਹੁਤ ਕਈਆਂ ਦੀਆਂ ਤਾਂ ਲੱਤਾਂ ਜਿਹੜੀਆਂ ਉਹਨਾਂ ਦੇ ਭਾਰ ਆ ਗਿਆ, ਬ੍ਰੇਕ ਹੋ ਗਈਆਂ ਲੱਤਾਂ, ਤੇ ਬਸ ਵੀ ਕੁਝ ਨਹੀਂ ਬਚਿਆ ਸਾਡੇ ਕੋਲੇ।
ਹੂੰ ਹੂੰ
ਡੈੱਡ ਬੋਡੀਆਂ ਪਈਆਂ ਸੀ ਇੱਥੇ ਦੋ ਚਾਰ ਜਦੋਂ ਆਏ ਆ ਅਸੀਂ ਜੀ।
ਅੱਛਾ ਜੀ, ਠੀਕ ਹੈ। ਬੱਚਾ ਸੀਗਾ ਇੱਕ ਛੋਟਾ,
ਬੱਚਾ ਵੀ ਸੀ, ਬੱਚੇ ਦੀ ਵੀ ਡੈਥ ਹੋ ਗਈ ਜੀ, ਡੈਥ ਹੋ ਗਈ।
ਡੈਥ ਹੋ ਗਈ ਉਹਦੀ। ਕਿੰਨੀਆਂ ਡੈਥ ਹੋ ਗਈਆਂ ਇਹਨਾਂ ਵਿੱਚੋਂ, ਕਿੰਨੇ ਜਣੇ?
ਤੇ ਜਿਹੜੀਆਂ ਮੈਂ ਅੱਖੀਂ ਦੇਖਿਆ ਆਪਣੇ, ਉਹ ਤਿੰਨ ਡੈਥਾਂ ਹੋ ਗਈਆਂ। ਉਸ ਤੋਂ ਪਹਿਲਾਂ ਸਹਾਰਾ ਵਾਲੇ ਆਏ ਸੀਗੇ, ਉਹ ਵੀ ਲੈ ਗਏ ਚੱਕ ਕੇ, ਉਹਨਾਂ ਵਿੱਚੋਂ ਕੋਈ ਨਹੀਂ ਪਤਾ ਆਪਾਂ ਨੂੰ।
ਠੀਕ ਹੈ, ਸੱਤ ਜਣੇ ਸੀ ਟੋਟਲ ਗੱਡੀ ਦੇ ਵਿੱਚ ਕਹਿੰਦੇ।
ਸ਼ਾਇਦ ਸੱਤ ਜਣੇ ਹੋਣੇ ਆ ਜੀ।
ਹੂੰ ਬੜਾ ਭਿਆਨਕ ਐਕਸੀਡੈਂਟ ਹੈ। ਤਾਂ ਗੱਡੀ ਦੇ ਜਿਵੇਂ ਹਾਲਾਤ ਬਣੇ ਹੋਏ, ਮਤਲਬ ਉਹ ਥੱਲੇ ਲੱਗ ਗਈ
ਗੱਡੀ ਕਹਿੰਦੇ ਆ ਜੀ ਜਿਵੇਂ ਇੱਕ ਸੌ ਸੱਠ ਤੇ ਗੱਡੀ ਸੀਗੀ ਜੀ।
ਇੱਕ ਸੌ ਸੱਠ ਤੇ, ਇੰਨੀ ਤੇਜ਼ ਗੱਡੀ।
ਜੀ ਉਹ ਦੇਖੋ ਤੁਸੀਂ ਸਾਹਮਣੇ ਦੇਖੋ, ਉੱਥੋਂ ਗੱਡੀ ਟਕਰਾ ਕੇ ਕਹਿੰਦਾ ਮਤਲਬ ਕਿ ਥੱਲੇ ਡਿੱਗੀ ਵੀ ਆ ਗੱਡੀ।
ਹੂੰ ਹੂੰ ਮਤਲਬ ਉੱਡ ਕੇ ਇੱਕ ਹਿਸਾਬ ਦੀ ਉੱਤੋਂ ਜਾ ਕੇ ਥੱਲੇ ਆਈ ਹੈ।
ਹਾਂ ਹਾਂ ਜੀ।
ਬਿਲਕੁਲ। ਤਾਂ ਤੁਹਾਨੂੰ ਦਿਖਾ ਦਿੰਨੇ ਆ ਗੱਡੀ ਦੀਆਂ ਤਸਵੀਰਾਂ। ਹੋਂਡਾ ਸਿਟੀ ਗੱਡੀ ਹੈ। ਚੰਦ ਭਾਣ ਦੇ ਜੋ ਵਸਨੀਕ ਸੀਗੇ ਉਹ ਵਿਆਹ ਦੇ ਪ੍ਰੋਗਰਾਮ ਤੇ ਜਾ ਰਹੇ ਸੀ।
ਨਹੀਂ ਨਹੀਂ, ਇਹ ਤਾਂ ਪੰਗਾ ਨਹੀਂ।
ਤਾਂ ਗੱਡੀ ਦੇ ਹਾਲਾਤ ਤੁਹਾਨੂੰ ਦਿਖਾ ਦਿੰਨੇ, ਬਿਲਕੁਲ ਖਤਮ ਹੋ ਗਈ ਹੈ ਗੱਡੀ। ਜਿਹੜੀ ਛੱਤ ਹੈ ਉਹ ਥੱਲੇ ਫਰਸ਼ ਦੇ ਨਾਲ ਚਿਪਕ ਚੁੱਕੀ ਹੈ, ਇੰਨੀ ਗੱਡੀ ਚਿੱਬੀ ਹੋਈ ਹੈ। ਹਰਿਆਣਾ ਨੰਬਰ ਗੱਡੀ ਹੈ। ਹਾਲਾਂਕਿ ਚੰਦ ਭਾਣ ਪਿੰਡ ਦੇ ਜੋ ਲੋਕ ਸੀ ਉਹ ਇਸ ਦੇ ਵਿੱਚ ਸਵਾਰ ਸੀ ਤੇ ਗੱਡੀ ਦੀ ਰਫ਼ਤਾਰ ਸੀ ਕਹਿੰਦੇ ਉਹ ਥੋੜੀ ਜ਼ਿਆਦਾ ਸੀ, ਜਿਸ ਦੇ ਕਾਰਨ ਇਹ ਜਿਹੜਾ ਹਾਦਸਾ ਵਾਪਰਿਆ ਤੇ ਤਿੰਨ ਜਣਿਆਂ ਦੀ ਹੁਣ ਤੱਕ ਮੌਤ ਹੈ ਜਿਹੜੀ ਉਹ ਦੱਸੀ ਜਾ ਰਹੀ ਹੈ। ਚਾਰ ਜਣੇ, ਕਿੰਨੇ ਜਣੇ ਬਾਪੂ ਜ਼ਖਮੀ ਹੋਏ ਇਹਦੇ ਚੋਂ?
ਤਿੰਨ ਜਣੇ ਜੀ ਜ਼ਖਮੀ।
ਤਿੰਨ ਜਣੇ,
ਹਾਂ, ਤਿੰਨ ਜਣਿਆਂ ਦੀ ਮੌਤ ਹੈ।
ਤਿੰਨ ਜਣੇ ਦੀ ਮੌਤ ਹੈ। ਇਹ ਸੱਤ ਸੱਤ ਜਣੇ ਸੀ ਟੋਟਲ ਬਈ ਗੱਡੀ 'ਚ?
ਹਾਂ, ਆਹ ਤਾਂ ਰਾੜਾ ਨਾ
ਹਾਂਜੀ, ਸੱਤ ਜਣੇ ਦੱਸਦੇ ਜੀ।
ਸੱਤ ਜਣੇ।
ਹਾਂਜੀ,
ਸੱਤਾਂ ਵਾਲੀ ਤਾਂ ਵੈਸੇ ਵੀ ਗੱਡੀ ਵੀ ਹੈ ਨਹੀਂ, ਸੱਤਾਂ ਵਾਲੀ ਤਾਂ।
ਬੱਚਾ ਸੀ ਨਾ ਨਾਲ, ਬੱਚੇ ਕਰਕੇ ਹੀ ਸੱਤ
ਬੱਚਾ ਸੀਗਾ ਜੀ,
ਹੂੰ
ਕਹਿੰਦੇ ਆ।
ਬੱਚੇ ਸੋਹਣੇ ਸੱਤ ਕੱਟੇ।
ਹੂੰ ਤਾਂ ਗੱਡੀ ਬਿਲਕੁਲ ਖਤਮ ਹੋ ਗਈ ਹੈ। ਗੱਡੀ ਦੀ ਰਫ਼ਤਾਰ ਕਹਿੰਦੇ ਆ ਕਿ ਇੱਕ ਸੌ ਸੱਠ ਦੀ ਦੱਸੀ ਜਾ ਰਹੀ ਹੈ, ਇੱਕ ਸੌ ਸੱਠ। ਇੱਕ ਨੌਜਵਾਨ ਨੇ ਦੱਸਿਆ ਕਿ ਇੱਕ ਸੌ ਸੱਠ ਤੇ ਗੱਡੀ ਸੀ। ਗੱਡੀ ਖੂਨ ਦੇ ਨਾਲ ਲੱਥਪੱਥ ਹੋਈ ਹੈ ਪੂਰੀ। ਭਿਆਨਕ ਐਕਸੀਡੈਂਟ ਹੈ। ਚੰਦਭਾਨ ਪਿੰਡ ਤੋਂ ਨਿਕਲੇ ਸੀਗੇ, ਹਾਲੇ ਲੱਗ ਕਿਲੋਮੀਟਰ ਵੀ ਮਸਾਂ ਆਏ ਹੋਣਗੇ ਪਿੰਡੋਂ ਨਿਕਲ ਕੇ ਕਿ ਗੱਡੀ ਹੈ ਜਿਹੜੀ ਉਹ ਆ ਕੇ ਇੱਧਰ ਉੱਪਰ ਦਿਖਾ ਦਿੰਦੇ, ਉੱਪਰੋਂ ਕਹਿੰਦੇ ਉੱਥੋਂ ਵੱਜ ਕੇ ਸਫੈਦੇ ਨਾਲ ਤਾਂ ਥੱਲੇ ਆ ਕੇ ਡਿੱਗੀ ਹੈ ਗੱਡੀ, ਘੁੰਮ ਗਈ ਹੈ ਗੱਡੀ ਬਠਿੰਡੇ ਵਾਲੀ ਸਾਈਡ ਤੋਂ, ਮਤਲਬ ਚੰਦਭਾਨ ਪਿੰਡ ਜਿਹੜਾ ਬਠਿੰਡੇ ਵੱਲ ਨੂੰ ਪੈਂਦਾ ਤੇ ਉਹ ਕੋਟਕਪੂਰੇ ਵਾਲੀ ਸਾਈਡ ਨੂੰ ਜੈਤੋ ਜਿਹੜਾ ਇੱਕ ਪੈਲਸ ਹੈ ਉੱਥੇ ਜਾ ਰਹੀ ਸੀਗੀ। ਗੱਡੀ ਬਿਲਕੁਲ ਖਤਮ ਹੋ ਗਈ ਹੈ, ਤਿੰਨ ਜਣਿਆਂ ਦੀ ਮੌਤ ਦੱਸੀ ਜਾ ਰਹੀ ਹੈ। ਮੌਕੇ ਤੇ ਆ ਕੇ ਲੋਕਾਂ ਨੇ ਕੱਢਿਆ। ਬਾਪੂ ਇੱਥੇ ਮੌਜੂਦ ਨੇ, ਜਾਣ ਲੈਣੇ ਆ।
ਭੱਜਣ ਵਾਲਾ ਤਾਂ ਹਾਲ ਹੀ ਨਹੀਂ ਸੀ
ਇਹ ਤੁਸੀਂ ਸੀਗੇ ਜੀ ਜਦੋਂ ਹੋਇਆ ਹਾਦਸਾ?
ਨਹੀਂ ਜੀ, ਅਸੀਂ ਤਾਂ ਮਗਰੋਂ ਆਏ ਹਾਂ।
ਬਾਅਦ ਚੋਂ ਆਏ ਹੋ? ਕੀ ਹਾਲਾਤ ਸੀ, ਕਿੰਨੇ ਜਣੇ ਦੀ ਮੌਤ ਹੋਈ ਹੁਣ ਤੱਕ ਇਹਨਾਂ ਚੋਂ?
ਹਾਂ ਹਾਂ, ਇੱਥੇ ਤੇ ਨਾ ਇਹਨਾਂ ਨੂੰ ਪਤਾ।
ਇੱਥੇ ਜੀ। ਮੈਂ ਤੁਹਾਨੂੰ ਦੱਸਾਂ, ਅਸਲੀ ਜਦੋਂ ਗੱਡੀ ਆਈ ਆ ਮੌਕੇ ਤੇ ਮੌਤ ਹੋਈ ਆ, ਇੱਕ ਤਾਂ ਬੁੜੀ ਦੀ ਹੋਈ ਵੀ ਹੈ, ਦੂਸਰੀ ਫੇਰ ਇੱਕ ਜਨਾਨੀ ਦੀ ਹੋਈ ਹੈ, ਤੀਸਰੀ ਇੱਕ ਮੁੰਡੇ ਦੀ ਹੋਈ ਹੈ, ਤਿੰਨ ਡੈੱਡ ਬੋਡੀਆਂ।
ਜੀ। ਹੂੰ ਤਿੰਨ ਡੈੱਡ ਬੋਡੀਆਂ ਸੀ।
ਠੀਕ ਹੈ ਜੀ।
ਠੀਕ ਹੈ,
ਇੱਕ ਡਰਾਈਵਰ ਆ ਜਿਹੜਾ, ਉਹਦੇ ਵੀ ਸੱਟਾਂ ਜੀ।
ਠੀਕ ਹੈ।
ਇੱਕ ਸਾਧ ਹੈ ਬੱਚਾ ਛੋਟਾ ਜਿਹਾ, ਉਹਦੇ ਵੀ ਸੱਟਾਂ ਹੈ।
ਹੂੰ ਹੂੰ
ਇੱਕ ਹੋਰ ਬੱਚਾ ਛੋਟਾ ਜਿਹਾ, ਮਤਲਬ ਕਿ ਹੋਊਗਾ ਉਹ ਛੇ ਸੱਤ ਸਾਲ ਦਾ, ਉਹਦੇ ਵੀ ਸੱਟਾਂ।
ਹੂੰ ਗੱਡੀ ਤੇਜ਼ ਬੜੀ ਸੀ ਕਹਿੰਦੇ
ਗੱਡੀ ਇੱਥੋਂ ਜੀ ਤੇਜ਼ ਹੋਈ ਹੈ, ਗੱਡੀ ਪਿੱਛੇ ਤੋਂ ਹੌਲੀ ਆਉਂਦੀ ਸੀ, ਕੁਦਰਤ ਬੰਨੀ ਉਹ ਤੇਜ਼ ਹੋਈ ਆ, ਨਾ ਮਗਰ ਮੂਹਰੇ ਇਹਦੇ ਕੋਈ ਦੱਸਿਆ ਨਹੀਂ ਸਾਨੂੰ ਤਾਂ ਸਿਮ ਐਕਸੀਡੈਂਟ ਨਹੀਂ ਹੋਇਆ।
ਜੀ। ਹੂੰ ਹੂੰ ਮਤਲਬ ਕਿਸੇ ਨਾਲ ਨਹੀਂ ਹੋਇਆ ਐਕਸੀਡੈਂਟ, ਸਪੀਡ ਕਾਰਨ ਬਣਿਆ ਉਹਦਾ।
ਗੱਡੀ ਸਪੀਡ ਕਾਰਨ ਇੱਥੇ ਤੇਜ਼ ਹੋ ਗਈ ਹੈ, ਗੱਡੀ ਆ ਕੇ ਸਿੱਧੀ ਇਹਦੇ 'ਚ ਵੱਜ- ਵੱਜੀ ਹੈ, ਵੱਜ ਕੇ ਗੱਡੀ ਨੇ ਗੇੜਾ ਖਾ ਗਈ ਹੈ।
ਹੂੰ ਹੂੰ ਹੂੰ
ਗੇੜਾ ਖਾ ਕੇ ਕੱਢੇ ਇਹ ਜਦੋਂ ਪੱਟ ਕੇ ਰਾੜਾਂ ਨਾਲ ਕੱਢੇ ਵੇ।
ਆਣਾ ਨਾ ਪਟਿਆ ਉਹ ਗੱਡੀ ਬਿਲਕੁਲ ਚਿੱਬੀ ਹੋ ਗਈ ਹੈ, ਥੱਲੋਂ ਲੱਗ ਗਈ, ਉੱਤੋਂ ਥੱਲੇ ਲੱਗ ਗਈ।
ਹਾਂਜੀ ਹਾਂਜੀ। ਚਿੱਬੀ ਹੋਈ ਗੱਡੀ ਦਾ, ਗੱਡੀ ਦੇ ਹਾਲਾਤ ਬਹੁਤ ਭੈੜੇ ਹੋਏ ਆ ਤੇ ਮਤਲਬ ਕਿ ਕਾਂਡ ਆ ਜਿਹੜਾ ਹੋਇਆ ਵਾ ਬਹੁਤ ਭੈੜਾ ਹੋਇਆ ਵਾ।
ਹੂੰ ਹੂੰ ਬਿਲਕੁਲ। ਹਾਲੇ ਪਿੰਡੋਂ ਨਿਕਲੇ ਸੀ ਕਹਿੰਦੇ, ਚੰਦਭਾਨ ਪਿੰਡ ਦੇ ਸੀਗੇ।
ਹਾਂ, ਚ- ਚੰਦਭਾਨ ਪਿੰਡ ਦੇ ਆ ਇਹ, ਪੈਲਸ 'ਚ ਜਾ ਰਹੇ ਸੀ ਇਹ, ਵਿਆਹ ਬੂਹ ਸੀ ਇਹਨਾਂ ਦੀ।
ਹੂੰ ਠੀਕ ਹੈ, ਖੁਸ਼ੀ ਦੇ ਪ੍ਰੋਗਰਾਮ ਤੇ ਜਾ ਰਹੇ ਸੀਗੇ, ਪਰ ਹਾਦਸਾ ਗਲਤ ਵਾਪਰ ਗਿਆ।
ਹਾਂਜੀ ਹਾਂਜੀ। ਹਾਦਸਾ ਵਾਪਰ ਇਹ ਜਿਹੜਾ ਗਲਤ ਵਾਪਰ ਗਿਆ ਇਹ ਕਿ ਕੁਦਰਤ ਨੇ ਕਰਤਾ ਵੈਸੇ।
ਹੂੰ ਬਿਲਕੁਲ। ਤਾਂ ਰਫਤਾਰ ਕਹਿੰਦੇ ਆ ਗੱਡੀ ਦੀ ਕਾਫੀ ਸੀ, ਤਾਂ ਲੋਕਾਂ ਨੂੰ ਵੀ ਇਹੀ ਸਬਕ ਲੈਣ ਦੀ ਜ਼ਰੂਰਤ ਹੈ ਕਿ ਗੱਡੀਆਂ ਜਿਹੜੀਆਂ ਹੁੰਦੀਆਂ ਨੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾਣ ਲਈ ਹੁੰਦੀਆਂ ਨੇ, ਤਾਂ ਰਫਤਾਰ ਦੇਖ ਕੇ ਚਲਾਉਣੀ ਚਾਹੀਦੀ ਹੈ। ਬੜੀ ਮਾੜੀ ਘਟਨਾ ਵਾਪਰੀ ਹੈ। ਚੰਦਭਾਨ ਪਿੰਡ ਦੇ ਦੱਸੇ ਜਾ ਰਹੇ ਨੇ ਉਹ ਲੋਕ ਜਿਨ੍ਹਾਂ ਦੀ ਮੌਤ ਹੋਈ ਹੈ। ਤਿੰਨ ਮੌਤਾਂ ਹੋ ਚੁੱਕੀਆਂ ਨੇ। ਇੱਕ ਬੱਚਾ ਸੀਗਾ, ਉਹਦੇ ਸਿਰ ਦੇ ਵਿੱਚ ਕਾਫੀ ਵੱਡਾ ਕਹਿੰਦੇ ਆ ਕਿ ਇੱਕ ਮੋਰੇ ਵਾਂਗੂ ਜ਼ਖਮ ਬਣ ਗਿਆ ਸੀਗਾ ਤੇ ਚਾਰ ਜਾਣੇ ਨੇ ਜਿਹੜੇ ਉਹ ਜ਼ਖਮੀ ਨੇ, ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਹੋਂਡਾ ਸਿਟੀ ਗੱਡੀ ਹੈ, ਉੱਪਰੋਂ ਲੈ ਕੇ ਥੱਲੋਂ ਤੱਕ ਗੱਡੀ ਸਾਰੀ ਖਤਮ ਹੋ ਗਈ ਹੈ ਤੇ ਤਿੰਨ ਮੌਤਾਂ, ਚਾਰ ਜ਼ਖਮੀ ਹੋ ਗਏ ਆ। ਸਫੈਦੇ ਜਿਹੜੀ ਬਿਲਕੁਲ ਉੱਪਰ ਦਸ ਦਸ ਤੋਂ ਬਾਰਾਂ ਫੁੱਟ ਉੱਚਾ ਸਫੈਦਾ, ਜਿੱਥੋਂ ਦਸ ਤੋਂ ਬਾਰਾਂ ਫੁੱਟ ਉੱਪਰ ਟੱਕਰ ਹੁੰਦੀ ਹੈ, ਜਿੱਥੋਂ ਵੱਜ ਕੇ ਥੱਲੇ ਡਿੱਗਦੀ ਹੈ।